ਸੈਸ਼ਨ ਜੱਜ ਕਰੁਣੇਸ਼ ਕੁਮਾਰ ਸਰ, ADC madam Poonam Singh, ADC Narendra Dhaliwal, ਸਾਡੇ SP IB mister SK Deora, principal police public school doctor Monica, ਸਾਡੇ ਸਾਰੇ ਪੁਲਿਸ ਆਫੀਸਰਸ ਔਰ ਜਿੰਨੇ ਵੀ ਸਾਡੇ ਸ਼ਹੀਦ ਪਰਿਵਾਰਾਂ ਦੇ ਮੈਂਬਰਸ ਅੱਜ ਇੱਥੇ ਸਾਡੇ ਪੁਲਿਸ ਕਮੈਮੋਰੇਸ਼ਨ ਡੇ ਤੇ ਸਮਾਗਮ ਤੇ ਆਏ ਹੈ, ਮੈਂ ਬਠਿੰਡਾ ਪੁਲਿਸ ਦੇ ਮੁਖੀ ਹੋਣ ਵਜੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਅੱਜ ਸਮਾਗਮ 'ਚ ਸ਼ਿਰਕਤ ਕੀਤੀ ਔਰ ਨਾਲ ਨਾਲ ਸਾਡੇ ਮੀਡੀਆ ਫਰਟਰਨਿਟੀ ਦੇ ਵੀ ਜਿੰਨੇ ਮੀਡੀਆ ਸਾਹਿਬਾਨ ਆਫੀਸਰ ਆਏ ਹੈਗੇ, ਉਹਨਾਂ ਦਾ ਵੀ ਮੈਂ welcome ਕਰਦੀ ਹਾਂ। ਸੋ ਅੱਜ ਦੀ ਦਿਹਾੜੀ ਤੇ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਿਛਲੇ ਸਪੀਕਰ ਨੇ ਵੀ ਦੱਸਿਆ, ਇਹ ਵਿਭਾਗ ਦਾ ਬਹੁਤ ਹੀ ਮਹੱਤਵਪੂਰਨ ਦਿਨ ਹੁੰਦਾ ਹੈ। ਇਹਦੀ ਜਿੰਨੀ ਵੀ ਅਸੀਂ ਇੰਪੋਰਟੈਂਸ ਦੱਸੀਏ, ਸਾਨੂੰ ਸਾਰਿਆਂ ਨੂੰ ਪਤਾ ਹੈ, ਉਹ ਵਰਡਸ 'ਚ ਨਹੀਂ ਕੰਪਲੀਟ ਹੋ ਸਕਦੀ। ਅਸੀਂ ਹਰ ਸਾਲ, ਪਿਛਲੇ ਸਾਲ ਵੀ ਮੈਂ ਇੱਥੇ ਕੁਝ ਪਰਿਵਾਰਾਂ ਨੂੰ ਮਿਲੀ ਸੀ ਤੇ ਇਸ ਸਾਲ ਵੀ ਮੈਂ ਕੁਝ ਦਿਨ ਪਹਿਲਾਂ ਮਿਲ ਕੇ ਆਈ ਤੇ ਜਦੋਂ ਉਹਨਾਂ ਨੂੰ ਮਿਲ ਕੇ ਸਾਨੂੰ ਉਹਨਾਂ ਦੇ ਉਸ ਸਮੇਂ ਜੋ ਉਹਨਾਂ ਨੇ ਹੰਢਾਇਆ ਹੈ, ਉਹ ਦੁੱਖ, ਉਹ ਅਸੀਂ ਇਮੈਜਿਨ ਵੀ ਨਹੀਂ ਕਰ ਸਕਦੇ, ਜਿਹੜੇ ਅੱਜ ਦੀ ਜਨਰੇਸ਼ਨ ਦੇ ਅਸੀਂ ਪੁਲਿਸ ਮੁਲਾਜ਼ਮ ਹੈ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਅਪੀਲ ਕਰਾਂਗੀ, ਸਪੈਸ਼ਲੀ ਸਾਡੇ ਜਿਹੜੇ ਹੁਣ ਦੇ ਅਸੀਂ ਸਾਰੇ ਪੁਲਿਸ ਮਹਿਕਮੇ 'ਚ ਭਰਤੀ ਹੈਗੇ, ਅਸੀਂ ਆਫੀਸ਼ੀਅਲਸ ਹੈ, ਅਸੀਂ ਜ਼ਰੂਰ ਇਹਨਾਂ ਨੂੰ, ਆਪਣੇ ਪਰਿਵਾਰ ਨੂੰ ਹਰ ਸਾਲ ਇਹਨਾਂ ਦੀ ਪ੍ਰੋਬਲਮ ਸਮਝੀਏ। ਅਸੀਂ ਇਕੱਲੇ ਪੁਲਿਸ ਕਮੈਮੋਰੇਸ਼ਨ ਡੇ ਵਾਲੇ ਦਿਨ ਹੀ ਨਹੀਂ ਯਾਦ ਕਰਨਾ, ਸਾਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਕਿ ਜਿਹੜੀ ਕੁਰਬਾਨੀਆਂ ਇਹਨਾਂ ਦੇ ਪਰਿਵਾਰ ਵਾਲਿਆਂ ਨੇ ਅੱਤਵਾਦ ਦੇ ਟਾਈਮ ਦਿੱਤੀਆਂ ਹੈ, ਉਹਦਾ ਅਸੀਂ ਦੇਣਾ ਨਹੀਂ ਦੇ ਸਕਦੇ। ਅਸੀਂ ਇਸ ਟਾਈਮ ਜੇ ਖੜ੍ਹੇ ਹਾਂ, ਜਿਹੜੇ ਪੂਰੇ ਵਰਲਡ 'ਚ ਜਾਂ ਇੰਡੀਆ 'ਚ ਪੰਜਾਬ ਪੁਲਿਸ ਨੂੰ ਸਾਰੇ ਮੰਨਦੇ ਆ, ਜਿਵੇਂ ਟੈਰਰਿਜ਼ਮ ਖਤਮ ਕੀਤਾ ਸੀ, ਤੇ ਇਹਨਾਂ ਸਾਰੇ ਪਰਿਵਾਰ ਦੇ ਮੈਂਬਰਾਂ ਸਦਕੇ ਹੀ ਹੈਗਾ। ਸੋ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਸਲਾਮ। ਔਰ ਅੱਜ ਦੇ ਦਿਨ ਸਾਨੂੰ ਇਹ ਪ੍ਰਣ ਲੈਣਾ ਚਾਹੀਦਾ ਹੈ ਕਿ ਅਸੀਂ ਮਹਿਕਮਾ ਪੁਲਿਸ ਤੇ ਵਫਾਦਾਰ ਰਹਾਂਗੇ, ਜਿੰਨੇ ਵੀ ਸਾਡੇ ਮੁਲਾਜ਼ਮ ਹੈ, ਔਰ ਹਰ ਸੰਕਟ ਵਿੱਚ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਰਵਾਂਗੇ ਔਰ ਸਾਰੇ ਮਿਲ ਕੇ ਇਸ ਕੁਰਬਾਨੀ ਦੇਣ ਤੋਂ ਪਿੱਛੇ ਨਹੀਂ ਹਟਾਂਗੇ, ਜਿਹੜੇ ਉਸ ਸਮੇਂ ਦੇ ਸਾਡੇ ਸ਼ਹੀਦਾਂ ਨੇ ਦਿੱਤੀਆਂ, ਔਰ ਮਹਿਕਮੇ ਦੀ ਸ਼ਾਨ ਨੂੰ ਹਮੇਸ਼ਾ ਉੱਚਾ ਰੱਖਾਂਗੇ। ਮੈਨੂੰ ਆਪਣੇ ਸਾਰੇ ਜਵਾਨਾਂ ਤੋਂ ਇਹ ਆਸ ਹੈ ਔਰ ਮਾਣ ਹੈ ਕਿ ਉਹ ਹਰ ਸੰਕਟ ਦੀ ਘੜੀ ਵਿੱਚ ਸਾਡੇ ਹੌਸਲੇ ਉੱਚੇ ਰੱਖਦੇ ਹੋਏ ਦੁਸ਼ਮਣ ਅਤੇ ਦੇਸ਼ ਧਰੋਹੀ ਨਾਲ ਪੂਰਾ ਪੂਰਾ ਲੋਹਾ ਲੈਣਗੇ। ਜੈ ਹਿੰਦ।
ਜੱਜ ਸਾਹਿਬ, ADC ma'am, ADC Dhaliwal ਸਾਹਿਬ ਤੇ ਪੁਲਿਸ ਪਰਿਵਾਰ ਦੇ ਸਾਰੇ ਜਿਹੜੇ ਅੱਜ ਇੱਥੇ ਮਹਿਮਾਨ ਮੌਜੂਦ ਨੇ, ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਜਿਹੜੀ ਮੈਡਮ ਨੇ ਵੀ ਦੱਸਿਆ ਤੇ ਡੀਐਸਪੀ ਸਾਹਿਬ ਨੇ ਵੀ ਜਿੰਨੇ ਪੁਲਿਸ ਕਰਮਚਾਰੀ ਸ਼ਹੀਦ ਹੋਏ ਨੇ, ਉਹਨਾਂ ਦੇ ਬਾਰੇ ਵਿੱਚ ਡੀਐਸਪੀ ਸਾਹਿਬ ਨੇ ਦੱਸਿਆ। ਅੱਜ ਆਪਾਂ ਜੇਕਰ ਸ਼ਾਂਤੀ ਨਾਲ ਬੈਠੇ ਹੋਏ ਆ, ਸੁੱਖੀ ਸਾਂਦੀ ਬੈਠੇ ਆ, ਸਾਡੇ ਪਰਿਵਾਰ ਇਸ ਵਧੀਆ ਇਨਵਾਇਰਮੈਂਟ ਦੇ ਵਿੱਚ, ਸ਼ਾਂਤੀਪੂਰਨ ਇਨਵਾਇਰਮੈਂਟ 'ਚ ਰਹਿ ਰਹੇ ਨੇ, ਇਹਦਾ ਜਿਹੜਾ ਕ੍ਰੈਡਿਟ ਹੈਗਾ ਇਹ ਸਾਡੇ ਇਹਨਾਂ ਸ਼ਹੀਦ ਜਵਾਨਾਂ ਨੂੰ ਜਾਂਦਾ, ਜਿਨ੍ਹਾਂ ਨੂੰ ਅੱਜ ਅਸੀਂ ਸ਼ਰਧਾਂਜਲੀ ਦੇ ਰਹੇ ਹਾਂ। ਕਿਉਂਕਿ ਜਿੱਦਾਂ ਮੈਂ ਪੁਲਿਸ ਫੋਰਸ 'ਚ 2010 'ਚ ਭਰਤੀ ਹੋਇਆ ਔਰ ਤੁਹਾਡੇ ਵਿੱਚੋਂ ਜ਼ਿਆਦਾਤਰ ਜਿਹੜੇ ਪੁਲਿਸ ਮੁਲਾਜ਼ਮ ਨੇ ਉਹ ਨਵੇਂ ਜ਼ਮਾਨੇ ਦੇ ਵਿੱਚ ਇਸ ਡਿਪਾਰਟਮੈਂਟ ਦੇ ਵਿੱਚ ਭਰਤੀ ਹੋਏ ਨੇ, ਪਰ ਜਿਹੜੀ ਉਹ ਕੁਰਬਾਨੀ ਇਹਨਾਂ ਜਵਾਨਾਂ ਨੇ ਦਿੱਤੀ ਹੈ, ਸਾਡੇ ਪੁਲਿਸ ਮੁਲਾਜ਼ਮਾਂ ਨੇ ਦਿੱਤੀ ਹੈ, 1993 ਦੇ ਦੌਰ ਤੋਂ ਪਹਿਲਾਂ ਜਿਸ ਤਰੀਕੇ ਦਾ ਇਨਵਾਇਰਮੈਂਟ ਪੰਜਾਬ ਦੇ ਵਿੱਚ ਸੀਗਾ, ਉਸ ਤਰੀਕੇ ਦੀ ਜਿਹੜੇ ਇਨਵਾਇਰਮੈਂਟ ਦੇ ਵਿੱਚ ਇੱਕ ਬਹੁਤ ਹੀ ਜਿਹੜਾ ਹੈਗਾ ਬਹਾਦਰ ਜਿਹੜੀ ਪੁਲਿਸ ਫੋਰਸ ਹੈ ਉਸ ਦੀ ਜ਼ਰੂਰਤ ਸੀ ਤੇ ਇਹ ਸਾਡੇ ਜਵਾਨਾਂ ਨੇ ਆਪਣੀਆਂ ਸ਼ਹਾਦਤਾਂ ਦੇ ਕੇ ਜਿਹੜਾ ਹੈਗਾ ਉਸ ਕੰਮ ਨੂੰ ਪੂਰਾ ਚਾੜਿਆ, ਜਿਹੜਾ ਕਿ ਸਾਡੀ, ਜਿਹਨੂੰ ਅਸੀਂ ਆਪਣਾ ਕਰਤੱਵ ਕਹਿੰਦੇ ਆ ਜਾਂ ਜਿਹਨੂੰ ਆਪਾਂ ਬੇਸਿਕ ਡਿਊਟੀ ਪੁਲਿਸ ਦੀ ਕਹਿੰਦੇ ਆ ਕਿ ਲਾਅ ਐਂਡ ਆਰਡਰ ਇਸਟੈਬਲਿਸ਼ ਕਰਨਾ, ਸ਼ਾਂਤੀ ਬਹਾਲ ਕਰਨਾ ਸਮਾਜ ਦੇ ਵਿੱਚ। ਤੇ ਇਹ ਜਿਹੜੀ ਸ਼ਾਂਤੀ ਹੁਣ ਅਸੀਂ ਲਿਆਂਦੀ ਹੈ, ਇਹਨੂੰ ਪ੍ਰੀਜ਼ਰਵ ਕਰਨਾ ਸਾਡੀ ਜਿਹੜੀ ਪ੍ਰੈਜ਼ੈਂਟ ਪੁਲਿਸ ਫੋਰਸ ਹੈ ਉਹਦੀ ਜ਼ਿੰਮੇਵਾਰੀ ਹੈ। ਉਹਦੇ ਵਿੱਚ ਕਈ ਚੈਲੰਜਸ ਨੇ। ਹੁਣ ਨਵੇਂ ਜ਼ਮਾਨੇ ਦੇ ਮੁਤਾਬਕ ਨਵੇਂ ਚੈਲੰਜਸ ਜਿਹੜੇ ਹੈਗੇ ਪੁਲਿਸ ਫੋਰਸ ਫੇਸ ਕਰ ਰਹੀ ਹੈ, ਜਿਵੇਂ ਕ੍ਰਾਈਮ ਦਾ ਜਿਹੜਾ ਐਸਪੈਕਟ ਹੈ ਉਹ ਵੀ ਚੇਂਜ ਹੋ ਗਿਆ ਹੈ, ਨਵੇਂ ਟੈਕਨੀਕਲ ਕ੍ਰਾਈਮ ਆ ਰਹੇ ਹੈ ਔਰ ਜਿਹਦੇ ਕਾਰਨ ਲੋਕਾਂ ਨੂੰ ਪਰੇਸ਼ਾਨੀ ਆਉਂਦੀ ਹੈ। ਜਿਹੜਾ ਇੱਕ ਨਾਰਮਲ ਪੁਲਿਸ ਵਾਲਾ ਉਹਦੇ ਕੋਲ ਟੈਕਨੋਲੋਜੀਕਲ ਅਪਗ੍ਰੇਡੇਸ਼ਨ ਨਹੀਂ ਹੁੰਦੀ, ਜਿਹਦੇ ਕਾਰਨ ਕਿ ਆਪਾਂ ਜਿਹੜੇ ਸਮਾਜ ਦੇ ਵਿੱਚ ਰਹਿਣ ਵਾਲੇ ਜਿਹੜੇ ਬਸ਼ਿੰਦੇ ਨੇ ਉਹਨਾਂ ਦੀ ਪ੍ਰੋਪਰਲੀ ਹੈਲਪ ਨਹੀਂ ਕਰ ਪਾਉਂਦੇ। ਇਹਦਾ ਇੱਕ ਐਗਜ਼ਾਮਪਲ ਸਾਈਬਰ ਕ੍ਰਾਈਮ ਹੈ, ਜਿਹੜਾ ਕਿ ਬਹੁਤ ਜ਼ਿਆਦਾ ਹੋ ਰਿਹਾ ਹੈ ਔਰ ਉਹਦੇ ਕਾਰਨ ਜਿਹੜਾ ਹੈਗਾ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਤੋ ਇਹ ਜਿਹੜੇ ਹੁਣ ਨਵੇਂ ਜ਼ਮਾਨੇ ਦੇ ਵਿੱਚ ਜਿਹੜੀਆਂ ਨਵੀਆਂ ਪ੍ਰੋਬਲਮਸ ਨੇ, ਉਹਨਾਂ 'ਚੋਂ ਇੱਕ ਡਰੱਗਸ ਦੀ ਪ੍ਰੋਬਲਮ ਹੈ, ਜਿਹੜੀ ਕਿ ਸੁਸਾਇਟੀ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰ ਰਹੀ ਹੈ। ਇਹ ਜਿਹੜੇ ਚੈਲੰਜਸ ਨੇ, ਇਹਨਾਂ ਨੂੰ ਵੀ ਜਿਹੜਾ ਹੈਗਾ ਸਾਨੂੰ ਉਸੇ ਤਰੀਕੇ ਨਾਲ ਨਜਿੱਠਣਾ ਪਏਗਾ ਜਿਸ ਤਰੀਕੇ ਦੇ ਨਾਲ ਕਿ ਅਸੀਂ ਪਹਿਲਾਂ ਜਿਹੜਾ ਸਾਡੀ ਪੁਲਿਸ ਫੋਰਸ ਇਹ ਕੰਮ ਕਰਦੀ ਰਹੀ ਹੈ।
ਔਰ ਇੱਕ ਜਿਹੜਾ ਬਹੁਤ ਇੰਪੋਰਟੈਂਟ ਚੀਜ਼ ਹੈ ਜਿਹੜੀ ਅੱਜ ਦੀ ਡੇਟ ਦੇ ਵਿੱਚ, ਉਹ ਹੈਗਾ ਟਰਸਟ। ਪਬਲਿਕ ਤੇ ਪੁਲਿਸ ਦੇ ਵਿੱਚ ਜਿਹੜਾ ਟਰਸਟ ਹੈਗਾ, ਟਰਸਟ ਫੈਕਟਰ ਹੈ, ਉਹਨੂੰ ਬਿਲਡ ਕਰਨ ਵਾਸਤੇ ਸਾਨੂੰ ਜਿਹੜਾ ਹੈਗਾ ਨਵੇਂ ਸਿਰੇ ਤੋਂ ਜਿਹੜਾ ਅਸੀਂ ਕੋਸ਼ਿਸ਼ਾਂ ਕਰ ਰਹੇ ਹਾਂ, ਉਹਦੇ 'ਚ ਸੰਪਰਕ ਮੀਟਿੰਗ ਸਾਡਾ ਇੱਕ ਜਿਹੜਾ ਪ੍ਰੋਗਰਾਮ ਹੈ ਪਿਛਲੇ 6 ਮਹੀਨੇ ਤੋਂ ਚੱਲ ਰਿਹਾ, ਉਸ ਦੇ ਤਹਿਤ ਅਸੀਂ ਜਿਹੜੇ ਆਮ ਨਾਗਰਿਕ ਨੇ ਸ਼ਹਿਰ ਦੇ, ਜ਼ਿਲ੍ਹੇ ਦੇ, ਉਹਨਾਂ ਦੇ ਨਾਲ ਜਿਹੜਾ ਹੈਗਾ ਸੰਪਰਕ ਇਸਟੈਬਲਿਸ਼ ਕਰਦੇ ਹਾਂ, ਉਹਨਾਂ ਨੂੰ ਜਾਣਕਾਰੀ ਦਿੰਦੇ ਹਾਂ ਪੁਲਿਸ ਦੀ ਵਰਕਿੰਗ ਦੇ ਬਾਰੇ ਵਿੱਚ, ਪੁਲਿਸ ਨੂੰ ਕਿਸ ਤਰੀਕੇ ਨਾਲ ਅਪਰੋਚ ਕਰਨਾ ਉਹਨਾਂ ਨੇ। ਇਹ ਸਾਰੀਆਂ ਜਿਹੜੀਆਂ ਚੀਜ਼ਾਂ ਅਸੀਂ ਕਰ ਰਹੇ ਹਾਂ, ਇਹ ਇਸੇ ਕਰਕੇ ਕਰ ਰਹੇ ਹਾਂ ਕਿ ਅੱਜ ਸਾਡੇ ਕੋਲ ਇੱਕ ਸ਼ਾਂਤੀ ਭਰਿਆ ਇਨਵਾਇਰਨਮੈਂਟ ਮੌਜੂਦ ਹੈ ਔਰ ਜਿਹੜਾ ਕਿ ਅਸੀਂ ਅੱਤਵਾਦ ਦੇ ਮਾੜੇ ਦੌਰ ਚੋਂ ਬਾਹਰ ਨਿਕਲ ਕੇ ਜਿਹੜਾ ਹੈਗਾ ਅਸੀਂ ਇਸਟੈਬਲਿਸ਼ ਕੀਤਾ। ਇੱਕ ਵਾਰੀ ਫੇਰ ਤੋਂ ਮੈਂ ਜਿਹੜੇ ਪੰਜਾਬ ਪੁਲਿਸ ਦੇ ਇਹਨਾਂ ਜਵਾਨਾਂ ਨੂੰ ਜਿਹੜਾ ਹੈਗਾ ਸ਼ਰਧਾਂਜਲੀ ਦਿੰਦਾ ਔਰ ਅੱਜ ਸਾਡੇ ਵਿੱਚ ਸ਼ਹੀਦ ਪਰਿਵਾਰਾਂ, ਸ਼ਹੀਦ ਪੁਲਿਸ ਮੁਲਾਜ਼ਮਾਂ ਦੇ ਪਰਿਵਾਰਾਂ ਦੇ ਮੈਂਬਰ ਸਾਡੇ ਵਿੱਚ ਸ਼ਾਮਲ ਨੇ, ਉਹਨਾਂ ਨੂੰ ਮੈਂ ਜੀ ਆਇਆਂ ਕਹਿੰਦਾ ਔਰ ਉਹਨਾਂ ਦੀਆਂ ਕਿਸੇ ਵੀ ਕਿਸਮ ਦੀਆਂ ਜੋ ਪ੍ਰੋਬਲਮਸ ਨੇ, ਉਹਨਾਂ ਨੂੰ ਜਿਹੜਾ ਹੈਗਾ ਅੱਜ ਅਸੀਂ ਉਹਨਾਂ ਦੀਆਂ ਗੱਲਾਂ ਸੁਣ ਕੇ ਤੇ ਉਹਨਾਂ ਨੂੰ ਹੱਲ ਕਰਨ ਦਾ ਜਿਹੜਾ ਹੈਗਾ ਪੁਰਜ਼ੋਰ ਯਤਨ ਕਰਾਂਗੇ। Thank you.
ਜਿਹੜਾ ਸ਼ਹੀਦੀ ਦਿਹਾੜਾ ਮਨਾਇਆ ਜਾ
ਅੱਜ ਪੁਲਿਸ ਕਮੈਮੋਰੇਸ਼ਨ ਡੇ ਪੂਰੇ ਦੇਸ਼ ਦੇ ਵਿੱਚ ਮਨਾਇਆ ਜਾਂਦਾ ਹੈ। 21 ਅਕਤੂਬਰ ਦਾ ਦਿਨ ਅੱਜ ਪੁਲਿਸ ਲਾਈਨ ਬਠਿੰਡਾ ਵਿਖੇ ਵੀ ਸਾਡੇ ਵੱਲੋਂ ਜਿਹੜਾ ਹੈਗਾ ਇੱਕ ਸਮਾਗਮ ਕਰਕੇ ਬਠਿੰਡਾ ਜ਼ਿਲ੍ਹੇ ਦੇ 59 ਜਿਹੜੇ ਪੁਲਿਸ ਕਰਮਚਾਰੀ ਜਿਹੜੇ ਕਿ ਸ਼ਹੀਦ ਹੋਏ ਸੀ ਅੱਤਵਾਦ ਦੇ ਸਮੇਂ ਦੇ ਦੌਰਾਨ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਸਾਡੇ ਵੱਲੋਂ ਸਨਮਾਨਿਤ ਕੀਤਾ ਗਿਆ। ਉਹਨਾਂ ਦੀ ਜਿਹੜੀ ਸ਼ਹਾਦਤ ਹੈ, ਉਹਨੂੰ ਸਾਡੇ ਵੱਲੋਂ ਜਿਹੜਾ ਹੈਗਾ ਸੈਲਿਊਟ ਕੀਤਾ ਗਿਆ। ਔਰ ਹੁਣ ਜਿਹੜਾ ਹੈਗਾ ਉਹਨਾਂ ਦੀਆਂ ਜੇਕਰ ਕੋਈ ਸਮੱਸਿਆਵਾਂ ਵੀ ਨੇ, ਉਹਨਾਂ ਦਾ ਜਿਹੜਾ ਹੈਗਾ ਕਾਨੂੰਨੀ ਤੌਰ ਤੇ ਜਿਹੜਾ ਉਚਿਤ ਜਿਹੜਾ ਉਪਚਾਰ ਉਹ ਵੀ ਕੀਤਾ ਜਾ ਰਿਹਾ ਹੈ।
ਕਾਫੀ ਸਮੇਂ ਤੋਂ ਜਿਹੜੇ ਆ ਰਹੇ ਹੈਗੇ ਜੀ, ਪਰ ਮੁਸ਼ਕਲਾਂ ਦੱਸਦੇ ਆ, ਉਹ ਕਹਿੰਦੇ ਹੱਲ ਨਹੀਂ ਹੋ ਰਿਹਾ ਜੀ।
ਦੇਖੋ, ਕਈ ਮੁਸ਼ਕਲਾਂ ਇੱਦਾਂ ਦੀਆਂ ਨੇ ਜਿਨ੍ਹਾਂ ਦਾ ਹੱਲ ਜਿਹੜਾ ਹੈਗਾ ਕਾਨੂੰਨ ਦੀ ਜਾਇਜ਼ ਪ੍ਰਕਿਰਿਆ ਦੇ ਅਨੁਸਾਰ ਹੀ ਕੀਤਾ ਜਾ ਸਕਦਾ ਹੈਗਾ। ਕਈ ਵਾਰੀ ਆਪਣਾ ਕੋਈ ਰਿਸ਼ਤੇਦਾਰਾਂ ਦੇ ਨਾਲ ਪਰਿਵਾਰਕ ਝਗੜਾ ਹੁੰਦਾ ਜਾਂ ਪ੍ਰੋਪਰਟੀ ਡਿਸਪਿਊਟ ਹੁੰਦਾ ਜਾਂ ਕ੍ਰਾਈਮ ਨਾਲ, ਪੈਟੀ ਕ੍ਰਾਈਮ ਨਾਲ ਰਿਲੇਟਡ ਕੋਈ ਇਸ਼ੂਜ਼ ਹੁੰਦੇ ਨੇ ਔਰ ਅਕਸਰ ਇਹ ਦੇਖਣ 'ਚ ਆਉਂਦਾ ਕਿ ਬੇਰੁਜ਼ਗਾਰੀ ਨਾਲ ਰਿਲੇਟਡ ਵੀ ਕੁਝ ਇਸ਼ੂ ਨੇ। ਉਹਦੇ ਵਿੱਚ ਸਾਡੇ ਵੱਲੋਂ ਜਿਹੜੀ ਹੈਗੀ ਇਹਨਾਂ ਦੀਆਂ ਸਮੱਸਿਆਵਾਂ ਨੂੰ ਜਿਹੜਾ ਹੈਗਾ ਕਾਨੂੰਨ ਅਨੁਸਾਰ ਜੋ ਜਾਇਜ਼ ਤਰੀਕਾ ਰੂਲ ਮੁਤਾਬਕ ਉਸੇ ਦੇ ਤਹਿਤ ਜਿਹੜਾ ਹੈਗਾ ਇਹਨਾਂ ਦਾ ਅਸੀਂ ਹੱਲ ਕਰਦੇ ਹਾਂ।